ਜੈ ਮਾਂ ਚਿੰਤਪੁਰਨੀ ਜੀ ਦੀ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਜਵਾਹਰ ਨਗਰ ਅਲੀਵਾਲ ਰੋਡ ਦੇ ਨਿਵਾਸੀਆਂ ਵੱਲੋਂ ਸਾਵਣ ਮਹੀਨੇ ਦੀ ਸ਼ੁਰੂਆਤ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਨਤਮਸਤਕ ਹੋ ਕੇ ਕੀਤੀ। ਸ਼੍ਰੀ ਨਰੇਸ਼ ਭਗਤ ਜੀ ਦੀ ਅਗਵਾਈ ਹੇਠ ਮਾਂ ਚਿੰਤਪੁਰਨੀ ਜੀ ਦੀ ਪੰਜਵੀਂ ਬੱਸ ਯਾਤਰਾ ਮਾਂ ਚਿੰਤਪੁਰਨੀ ਦੇ ਦਰਬਾਰ ਹੋਈ ਨਤਮਸਤਕ। ਸ਼ਰਧਾਲੂਆਂ ਨੇ ਕੀਤਾ ਮਾਤਾ ਰਾਣੀ ਦਾ ਦੀਦਾਰ ਅਤੇ ਲਿਆ ਮਾਤਾ ਰਾਣੀ ਤੋਂ ਅਸ਼ੀਰਵਾਦ। ਸ਼੍ਰੀ ਨਰੇਸ਼ ਭਗਤ ਜੀ ਨੇ ਆਪਣੇ ਸੰਬੋਧਨ 'ਚ ਕਿਹਾ ਕਿ ਅਸੀਂ ਹਰ ਮਹੀਨੇ ਦੇ ਦੂਸਰੇ ਸ਼ਨੀਵਾਰ ਬੱਸ ਯਾਤਰਾ ਲੈ ਕੇ ਹੁੰਦੇ ਹਾਂ ਮਾਤਾ ਰਾਣੀ ਦੇ ਦਰਬਾਰ ਤੇ ਨਤਮਸਤਕ। ਇਸ ਵਾਰ ਵੀ ਸਾਵਣ ਮਹੀਨੇ ਦੀ ਸ਼ੁਰੂਆਤ ਮੌਕੇ ਪੰਜਵੀਂ ਬੱਸ ਯਾਤਰਾ, ਜੋ ਕਿ ਜਵਾਹਰ ਨਗਰ ਅਲੀਵਾਲ ਰੋਡ ਤੋਂ ਲੈ ਕੇ ਅਸੀਂ ਪਹੁੰਚੇ ਹਾਂ ਮਾਤਾ ਰਾਣੀ ਦੇ ਦਰਬਾਰ, ਜਿੱਥੇ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਮਾਤਾ ਰਾਣੀ ਤੋਂ ਆਸ਼ੀਰਵਾਦ ਵੀ ਲਿਆ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮਾਤਾ ਦੇ ਦਰਬਾਰ ਤੇ ਹੁੰਦੀਆਂ ਹਨ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਨੇ ਅਗਲੇ ਮਹੀਨੇ ਤੋਂ ਸਾਡੇ ਨਾਲ ਆਉਣਾ ਹੋਵੇ ਤਾਂ ਜਵਾਹਰ ਨਗਰ ਅਲੀਵਾਲ ਰੋਡ ਤੋਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਵੀ ਪ੍ਰਾਪਤ ਕਰ ਸਕਦਾ ਹੈ। ਹਰ ਮਹੀਨੇ ਦੇ ਦੂਸਰੇ ਸ਼ਨੀਵਾਰ ਜਾਂਦੀ ਹੈ ਬੱਸ ਯਾਤਰਾ। ਆਓ ਤੁਹਾਨੂੰ ਦਿਖਾਉਂਦੇ ਹਾਂ ਮਾਤਾ ਰਾਣੀ ਦੇ ਦਰਬਾਰ ਤੋਂ ਕੁਝ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਕਿਵੇਂ ਕੀਤਾ ਸ਼ਰਧਾਲੂਆਂ ਨੇ ਮਾਤਾ ਰਾਣੀ ਦਾ ਦੀਦਾਰ ਤੇ ਸੁਣਾਂਗੇ ਮਾਤਾ ਰਾਣੀ ਦੇ ਭਜਨ ਗਾਇਨ।
ਮਾਂ ਝੋਲੀਆਂ ਭਰਦੀ, ਹਰ ਮਹੀਨੇ ਬੁਲਾਂਦੀ, ਮਾਂ ਕਿਰਪਾ ਕਰ ਦੋ, ਚੰਗਿਆਂ ਤੇ ਕਰ ਦੋ, ਮੰਦਿਆਂ ਤੇ ਕਰ ਦੋ। ਉਹ ਸੋਨ ਮਹੀਨਾ ਦਰਬਾਰ ਮੇ ਆਇਆ, ਹਰ ਮਹੀਨੇ ਬੁਲਾਂਦੀ, ਚਿੰਤਾ ਦੂਰ ਕਰਦੀ, ਤੰਦਰੁਸਤੀ ਦਿੰਦੀ, ਦਰਬਾਰ ਵਧਾਉਂਦੀ।
ਮਾਂ ਨਾਲੋਂ ਨਾਲ ਮਿਟਾਂਦੀ ਗਈ,
ਮਾਂ ਨਾਲੋਂ ਨਾਲ ਮਿਟਾਉਂਦੀ ਗਈ।
ਮੈਨੂੰ ਆਸ ਬੜੀ ਮਾਂ ਤੇਰੇ ਤੇ,
ਆਸ ਬੜੀ ਮਾਂ ਤੇਰੇ ਤੇ।
ਮੇਰੇ ਦਿਨ ਚੰਗੇ ਆਉਣੇ ਨੇ, ਉਹ ਮੈਂ ਤੇ ਤੇਰੇ ਕੋਲੋਂ ਮਾਂ ਰਾਣੀ ਕਈ ਹੋਰ ਵੀ ਕੰਮ ਕਰਾਣੇ ਨੇ। ਮੈਂ ਤੇ ਤੇਰੇ ਕੋਲੋਂ ਮਾਂ ਰਾਣੀ ਕਈ ਹੋਰ ਵੀ ਕੰਮ ਕਰਾਣੇ ਨੇ। ਹਰ ਵੇਲੇ ਲਾਜ ਬਚਾਈ ਤੂੰ, ਲਾਜ ਬਚਾਈ ਤੂੰ, ਹਰ ਔਖੇ ਵੇਲੇ ਆਈ ਤੂੰ, ਔਖੇ ਵੇਲੇ ਆਈ ਤੂੰ। ਮੈਂ ਤੇਰਾ ਦਵਾਰਾ ਛੱਡਣਾ ਨਹੀਂ,
ਤੇਰਾ ਦਵਾਰਾ ਛੱਡਣਾ ਨਹੀਂ।
ਹਜੇ ਕਈ ਅਵਗੁਣ ਬਖਸ਼ਾਣੇ ਨੇ, ਉਹ ਮੈਂ ਤਾਂ ਤੇਰੇ ਕੋਲੋਂ ਮਹਾਰਾਣੀ ਕਈ ਹੋਰ ਵੀ ਕੰਮ ਕਰਾਣੇ ਨੇ।
ਰੰਗੀਲੀ ਤੇਰੇ ਰੰਗ ਪਈ ਮਾਣ ਦੀਏ,
ਦੁਨੀਆ ਰੰਗੀਲੀ ਤੇਰੇ ਰੰਗ ਪਈ ਮਾਨ ਦੀਏ।
ਮੈਨੂੰ ਕਰੋ ਖੋਲ ਬੂਏ ਮੰਦਰਾਂ ਦੇ
ਕੋਲ ਸ਼ੇਰਾਂ ਵਾਲੀਏ, ਖੋਲ ਬੂਏ ਮੰਦਰਾਂ ਦੇ ਕੋਲ,
ਉਹ ਖੋਲ ਬੂਏ ਮੰਦਰਾਂ ਦੇ ਕੋਲ ਲਾਟਾਂ ਵਾਲੀਏ, ਖੋਲ ਬੂਏ ਮੰਦਰਾਂ ਦੇ ਕੋਲ।
ਹਾਂਜੀ ਸਰ, ਕੀ ਨਾਮ ਜੀ?
ਮੈਂ ਨਰੇਸ਼ ਸ਼ਰਮਾ, ਮਹੱਲਾ ਜਵਾਹਰ ਨਗਰ, ਅਲੀਵਾਲ ਰੋਡ, ਬਟਾਲਾ। ਸਭ ਨਾਲੋਂ ਪਹਿਲਾਂ ਜੈ ਮਾਤਾ ਚਿੰਤਪੁਰਨੀ ਦੀ ਸਾਰਿਆਂ ਨੂੰ। ਅਸੀਂ ਬਟਾਲਾ ਤੋਂ ਪੰਜਵੀਂ ਬੱਸ ਯਾਤਰਾ ਸੰਗਤ ਦੇ ਸੰਯੋਗ ਨਾਲ ਲੈ ਕੇ ਆਏ ਹਾਂ ਤੇ ਮਹਾਰਾਣੀ ਇਸ ਤਰ੍ਹਾਂ ਨੂੰ ਹਰ ਮਹੀਨੇ ਬੁਲਾਉਂਦੇ ਰਹੇ ਤੇ ਮਹਾਰਾਣੀ ਹਰ ਇੱਕ ਨੂੰ ਤੰਦਰੁਸਤੀ ਦੇਵੇ ਤੇ ਹਰ ਇੱਕ ਨੂੰ ਮਿਹਰਾਂ ਭਰਿਆ ਹੱਥ ਰੱਖੇ। ਜਿਹੜੀ ਵਿਦੇਸ਼ਾਂ ਵਿੱਚ ਵੀ ਸਾਡੀ ਸੰਗਤ ਗਈ ਹੈ, ਉੱਥੇ ਮਹਾਰਾਣੀ ਕਿਰਪਾ ਬਣਾਈ ਰੱਖੇ। ਸਾਉਣ ਦੇ ਮਹੀਨੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਮਹਾਰਾਜ ਦੀ ਕਿਰਪਾ ਕਰੇ ਤੇ ਜਿਨ੍ਹਾਂ ਦੇ ਕੰਮ ਰਹਿ ਗਏ ਨੇ, ਮਹਾਰਾਣੀ ਉਹ ਵੀ ਛੇਤੀ ਬਣਾਵੇ। ਜੈ ਮਾਤਾ ਦੀ।
ਹਾਂਜੀ, ਕੀ ਨਾਮ ਸਰ?
ਮੇਰਾ ਨਾਮ ਚੇਤਨ ਮਲਹੋਤਰਾ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਾਤਾ ਦੀ। ਪਹਿਲਾਂ ਤੇ ਅਸੀਂ ਮਾਂ ਚਿੰਤਪੁਰਨੀ ਜਿਹੜਾ ਸਾਡਾ ਗਰੁੱਪ ਹੈਗਾ ਵਾ, ਉਹਦੇ ਨਾਲ ਸਾਡੀਆਂ ਜਿਹੜੀਆਂ ਸੰਗਤਾਂ ਜੁੜੀਆਂ ਹੋਈਆਂ ਨੇ। ਆਪਾਂ ਮਾਂ ਚਿੰਤਪੁਰਨੀ ਦੀ ਹਰ ਮਹੀਨੇ ਜਿਹੜੀ ਇਹ ਬੱਸ ਲੈ ਕੇ ਆਈਦੀ ਹੈ ਦੂਜੇ ਸ਼ਨੀਵਾਰ। ਸੰਗਤਾਂ ਦੇ ਨਾਲ ਹੀ ਆਪਾਂ ਜਿਹੜਾ ਵਾ ਬੱਸ ਦੇ ਵਿੱਚ ਜਿਹੜਾ ਵਾ ਹੁੰਮ ਹੁਮਾ ਕੇ ਆਈਦਾ ਵਾ, ਮਾਂ ਦੇ ਦਰਸ਼ਨ ਕਰਕੇ ਫਿਰ ਸਾਰਿਆਂ ਨੂੰ ਜਿਹੜਾ ਵਾ ਕਿ ਆਪਣੇ ਆਪਣੇ ਸਥਾਨ ਤੇ ਉਤਾਰਦੇ ਆ। ਮਾਤਾ ਰਾਣੀ ਦੀ ਬੜੀ ਕਿਰਪਾ ਵਾ, ਬੜੀਆਂ ਸੰਗਤਾਂ ਸਾਡੇ ਨਾਲ ਜੁੜੀਆਂ ਵਾ। ਜੇ ਕੋਈ ਹੋਰ ਵੀ ਸਾਡੇ ਨਾਲ ਜੁੜਨਾ ਚਾਹੁੰਦਾ ਵਾ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਵਾ। ਤੇ ਬਟਾਲਿਓਂ ਜਵਾਹਰ ਨਗਰ ਅਲੀਵਾਲ ਰੋਡ ਤੋਂ ਜਿਹੜੀ ਇਹ ਬੱਸ ਆਪਾਂ ਲੈ ਕੇ ਆਉਂਦੇ ਹੁੰਦੇ ਆ ਤੇ ਅ, ਸਾਡਾ ਪਹਿਲਾ ਸਟਾਪ ਜਿਹੜਾ ਹੁੰਦਾ ਵਾ ਗਾਂਧੀ ਚੌਂਕ ਹੁੰਦਾ ਵਾ ਬਟਾਲੇ, ਉੱਥੋਂ ਆਪਾਂ ਸੰਗਤਾਂ ਬਿਠਾ ਕੇ ਸਿੱਧਾ ਚਿੰਤਪੁਰਨੀ ਲੈ ਕੇ ਆਈਦੀ ਹੈ।
ਕਿੰਨੇ ਸੰਗਤ ਕਿੰਨੇ ਜਾਣੇ ਆਏ?
ਸਾਡੀ ਜੀ ਇਸ ਟਾਈਮ ਸੱਠ ਤੋਂ ਪੈਂਹਠ ਜਿਹੜੇ ਹੈ ਸ਼ਰਧਾਲੂ ਜਿਹੜੇ ਸਾਡੇ ਨਾਲ ਬੱਸ ਦੇ ਵਿੱਚ ਯਾਤਰਾ ਕਰ ਰਹੇ ਆ।
ਕਿੰਨੇ ਨੇ ਮਨੋਕਾਮਨਾ ਪੂਰੀਆਂ ਹੋਈਆਂ, ਕਿੰਨੇ ਇੱਥੇ ਦਰਸ਼ਨ ਕਰਨ ਆਏ ਹੋ?
ਬੜੀਆਂ ਸੰਗਤਾਂ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ ਨੇ ਤੇ ਜਿਹੜੇ ਦੁਬਾਰਾ ਫੇਰ ਸਾਡੇ ਨਾਲ ਇਸ ਦਰਬਾਰ ਤੇ ਆਏ ਹੋਏ ਨੇ। ਆਪਾਂ ਰਸਤੇ ਦੇ ਵਿੱਚ ਉਹਨਾਂ ਨੂੰ ਮਤਲਬ ਕਿ ਲੰਗਰ ਪਾਣੀ ਵੀ ਨਾਲ ਦਈਦਾ ਵਾ, ਸਾਰਾ ਜੋ ਵੀ ਹੋ ਸਕਦਾ ਵਾ, ਜਿੰਨਾ ਵੱਧ ਤੋਂ ਵੱਧ ਹੋ ਸਕਦਾ ਵਾ ਆਪਾਂ ਸੰਗਤਾਂ ਲਈ ਕਰੀਦਾ ਵਾ। ਤੇ ਸੰਗਤਾਂ ਦੀਆਂ ਸੰਗਤਾਂ ਦੇ ਨਾਲ ਹੀ ਸਭ ਕੁਝ ਹੈ, ਸੰਗਤਾਂ ਦੇ ਨਾਲ ਹੀ ਬੱਸ ਚੱਲਦੀ ਏ, ਸੰਗਤਾਂ ਤੋਂ ਬਿਨਾਂ ਕੁਝ ਨਹੀਂ।
ਕੀ ਨਾਮ ਜੀ?
ਮੈਂ ਰਕੇਸ਼ ਸ਼ਰਮਾ ਭਗਤ ਜੀ, ਅੰਮ੍ਰਿਤਸਰ ਤੋਂ ਪਹਿਲੀ ਵਾਰ ਆਇਆ। ਵੈਸੇ ਅਸੀਂ ਵੀ ਬੱਸ ਲੈ ਕੇ ਜਾਂਦੇ ਹਾਂ, ਪਰ ਇਹਨਾਂ ਨਾਲ ਆ ਕੇ ਬਹੁਤ ਵਧੀਆ ਲੱਗਾ। ਸਾਉਣ ਦੇ ਮਹੀਨੇ ਮਾਤਾ ਨੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ ਤੇ ਇਦਾਂ ਹੀ ਇਹ ਵੀ ਸੰਗਤ ਨੂੰ ਲੈ ਕੇ ਆਉਂਦੇ ਰਹਿਣ ਤੇ ਮਹਾਰਾਣੀ ਸਭ ਤੇ ਕਿਰਪਾ ਕਰੇ। ਜੈ ਮਾਤਾ ਦੀ।
ਸਾਰਿਆਂ ਨੂੰ ਜੈ ਮਾਤਾ ਦੀ। ਮੈਂ ਸਾਕਸ਼ੀ ਸ਼ਰਮਾ ਬਟਾਲੇ ਤੋਂ ਪੰਜਵੀਂ ਬੱਸ ਯਾਤਰਾ ਚਿੰਤਪੁਰਨੀ ਦਰਬਾਰ 'ਚ ਲੈ ਕੇ ਆਏ ਆ ਮਹਾਰਾਣੀ ਦੀ ਕਿਰਪਾ ਨਾਲ, ਤੇ ਭੇਟਾ ਗਾਉਂਦੇ ਲੰਗਰ ਪ੍ਰਸ਼ਾਦਾ ਛਕਦੇ ਦਰਬਾਰ ਤੇ ਆਈਦਾ ਆ। ਸਾਰਿਆਂ ਭਗਤਾਂ ਨੂੰ ਮੇਰੀ ਜੈ ਮਾਤਾ ਦੀ। ਜੇ ਕਿਸੇ ਨੇ ਮਾਤਾ ਤੇ ਆਣਾ ਹੋਏ, ਏਸੀ ਵਾਲੀ ਬੱਸ ਦਾ ਜਿਹੜਾ ਕਿਰਾਇਆ ਛੇ ਸੌ ਰੁਪਈਆ ਜੇ, ਤੇ ਅੱਗੋਂ ਜਿਹੜੀ ਹਰ ਮਹੀਨੇ ਜਿਹੜੀ ਬੱਸ ਯਾਤਰਾ ਜਾਂਦੀ ਹੈ ਤੇ ਉਹਦੇ ਆਮ ਬੱਸ ਦਾ ਕਿਰਾਇਆ ਪੰਜ ਸੌ। ਸੰਗਤ ਨੂੰ ਰੋਟੀ ਪਾਣੀ, ਚਾਹ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਜਾਏਗਾ। ਜੈ ਮਾਤਾ ਦੀ ਸਾਰੀ ਸੰਗਤ ਨੂੰ। ਜੇ ਕਿਸੇ ਨੇ ਜਾਗਰਣ ਕੀ ਜਾਂ ਮਾਤਾ ਜੀ ਦਾ ਜਿਹਦਾ ਸਤਸੰਗ ਕਰਵਾਉਣਾ ਹੋਏ ਤੇ ਉਹ ਮੈਨੂੰ ਸੰਪਰਕ ਕਰ ਸਕਦਾ ਹੈ। ਤੇ ਜਵਾਹਰ ਨਗਰ ਅਲੀਵਾਲ ਰੋਡ, ਬਟਾਲਾ। ਮੇਰਾ ਫੋਨ ਨੰਬਰ ਹੈ eight one four six eight three zero one zero nine, eight one four six eight three zero one zero nine। ਅਸੀਂ ਕਾਫੀ ਸਾਲਾਂ ਤੋਂ ਆ ਰਹੇ ਹਾਂ, ਲੇਕਿਨ ਜਿਹੜੀ ਸਾਡੀ ਬੱਸ ਯਾਤਰਾ ਉਹ ਅਸੀਂ ਇਹ ਫਿਲਹਾਲ ਪੰਜਵੀਂ ਲੈ ਕੇ ਆਏ ਹਾਂ। ਹਰ ਮਹੀਨੇ ਆਈਦਾ।
ਕਿੰਨੀ ਕੁ ਮਨੋਕਾਮਨਾ ਪੂਰੀ ਹੋਈ ਹੈ ਜਿਹੜੀ ਹਰ ਮਹੀਨੇ?
ਮਨੋਕਾਮਨਾ ਬਹੁਤ ਜ਼ਿਆਦਾ, ਜਦੋਂ ਵੀ ਆਈਦਾ ਕੁਛ ਨਾ ਕੁਛ ਲੈ ਕੇ ਜਾਈਦਾ। ਸੰਗਤਾਂ ਨੂੰ ਅਸੀਂ ਆਪਣੇ ਨਾਲ ਜੋੜਿਆ ਆ। ਬਸ ਇਹ ਹੈ ਕਿ ਸੰਗਤਾਂ ਨੂੰ ਦਰਸ਼ਨ ਕਰਵਾਈਦੇ ਆ। ਜਿਹਦਾ ਜਿਹਦਾ ਮਨ ਕਰਦਾ ਹੈ, ਉਹ ਬੱਸ ਨਾਲ ਸੰਪਰਕ ਕਰ ਸਕਦਾ ਹੈ। ਜਵਾਹਰ ਨਗਰ ਅਲੀਵਾਲ ਰੋਡ ਮੰਦਿਰ ਹੈ, ਨਰੇਸ਼ ਭਗਤ ਜੀ ਹੁੰਦੇ ਨੇ ਉੱਥੇ। ਮੰਗਲਵਾਰ ਕੀਰਤਨ ਹੁੰਦਾ ਹੈ ਰਾਤੀ ਅੱਠ ਵਜੇ। ਜੇ ਕਿਸੇ ਨੇ ਜਾਣਾ ਹੋਏ ਤੇ ਉਹ ਨਰੇਸ਼ ਭਗਤ ਜੀ ਨੂੰ ਆਪਣੀ ਸੀਟ ਜਿਹੜੀ ਲਿਖਾ ਸਕਦਾ ਹੈ। ਜੈ ਮਾਤਾ ਦੀ।